ਦੁੱਗਰੀ, ਡੇਹਲੋਂ ਤੇ ਡਿਵੀਜ਼ਨ ਢਾਬਾ ਤੇ ਇੱਥੇ ਅਸੀਂ ਇਹਨੂੰ ਵੀ ਜ਼ੋਨ 2 ਦੇ ਏਰੀਆ ਨੂੰ ਕਵਰ ਕੀਤਾ, ਇੰਡਸਟਰੀ ਏਰੀਆ B and south ਦੇ ਏਰੀਆ ਨੂੰ, ਤੇ ਉੱਥੇ ਆਪਰੇਸ਼ਨ। ਮੇਰੇ ਕੋਲ ਵੀ ਪਿਛਲੇ ਦਿਨੀ ਕਾਫੀ ਇਨਫੋਰਮੇਸ਼ਨ ਆਈ ਆ, ਉਹ ਤਕਰੀਬਨ ਉਹ 100% ਕੰਕਲੂਡ ਹੋਈਆਂ ਨੇ ਤੇ ਮੇਰੇ ਖਿਆਲ ਇੱਕ ਨੂੰ ਛੱਡ ਕੇ 15 ਦੇ ਵਿੱਚੋਂ ਤਾਂ 12-15 ਦੇ ਵਿੱਚੋਂ ਕਾਫੀ ਸੈਂਸਿਟਿਵ ਏਰੀਆ ਨੂੰ ਚੈੱਕ ਕਰਦੇ ਆ, ਉਹ ਚਾਹੇ ਸੀਆਈਏ ਦੇ ਥਰੂ ਹੋਵੇ, ਲੋਕਲ ਥਾਣਿਆਂ ਦੇ ਥਰੂ ਹੋਵੇ, ਅਸੀਂ ਉਹਨੂੰ ਬੜਾ ਟਾਰਗੇਟਡ ਕਰਕੇ ਇਨਫੋਰਮੇਸ਼ਨ ਬੇਸਡ ਜਿਹੜੀ ਸਾਰੀ ਕਾਰਵਾਈ ਕੀਤੀ ਹੈ।
ਅਸੀਂ ਰੇਡਾਂ ਕਰਦੇ ਹਾਂ, ਜਿਹੜੀਆਂ ਸਾਡੇ ਕੋਲ ਟਿਪਸ ਆ ਜਾਂਦੀਆਂ ਸੇਫ ਪੰਜਾਬ ਵੱਲੋਂ ਵੀ ਨਸ਼ਾ ਵੇਚਣ ਸੰਬੰਧੀ, ਉਸ ਸੰਬੰਧੀ ਅਸੀਂ ਘੱਟੋ ਘੱਟ ਆਪਣੀ ਸਬ ਡਿਵੀਜ਼ਨ 'ਚ 100 ਤੋਂ ਉੱਪਰ ਕੇਸ ਰਜਿਸਟਰ ਕਰ ਚੁੱਕੇ ਹਾਂ।
ਅੱਜ Ludhiana ਦੇ ਵਿੱਚ ਕਾਸੋ ਆਪਰੇਸ਼ਨ ਚਲਾਏ ਗਏ ਨੇ। ਜਗ੍ਹਾ ਜਗ੍ਹਾ ਦੇ ਉੱਤੇ ਪੁਲਿਸ ਵੱਲੋਂ ਛਾਪਾਮਾਰੀ ਕੀਤੀ ਗਈ ਤੇ ਉਸ ਤੋਂ ਬਾਅਦ ਕੁਝ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਵਾ। ਮੇਰੇ ਨਾਲ ਡੀਸੀਪੀ ਹਰਪਾਲ ਸਿੰਘ ਜੀ, ਇਨਵੈਸਟੀਗੇਸ਼ਨ ਆਫੀਸਰ ਜੁੜ ਚੁੱਕੇ ਨੇ। ਹਰਪਾਲ ਜੀ, ਕਿਸ ਤਰ੍ਹਾਂ ਦੀ ਕਾਸੋ ਆਪਰੇਸ਼ਨ ਕੀਤਾ ਗਿਆ ਵਾ ਤੇ 15 ਤੋਂ 20 ਜਣੇ ਅਰੈਸਟ ਕੀਤੇ ਗਏ, ਕਿੱਥੋਂ ਕਿੱਥੋਂ, ਕਿਹੜੇ ਕਿਹੜੇ ਜਗ੍ਹਾਵਾਂ ਤੇ ਕੀਤਾ ਗਿਆ ਜੀ?
ਇਹ ਜੀ ਅਸੀਂ ਜਿਹੜਾ ਜ਼ੋਨ 2 ਦਾ ਏਰੀਆ ਸੀ, ਜ਼ੋਨ 2 ਦੇ ਵਿੱਚ ਲਹਾਰਾ ਤੇ ਮੇਨ ਦੁੱਗਰੀ, ਡੇਹਲੋਂ ਤੇ ਡਿਵੀਜ਼ਨ ਢਾਬਾ ਤੇ ਇੱਥੇ ਅਸੀਂ ਇਹਨੂੰ ਵੀ ਜ਼ੋਨ 2 ਦੇ ਏਰੀਆ ਨੂੰ ਕਵਰ ਕੀਤਾ, ਇੰਡਸਟਰੀ ਏਰੀਆ B and south ਦੇ ਏਰੀਆ ਨੂੰ, ਤੇ ਉੱਥੇ ਆਪਰੇਸ਼ਨ ਕੀਤਾ।
ਸਰ, ਕੀ ਕੀ ਬਰਾਮਦਗੀ ਹੋਈ ਹੈ ਹੁਣ ਤੱਕ, ਕੀ ਕਿੰਨੇ ਕਿੰਨੇ ਨਾਕੇ ਲਾਏ ਜਾ ਰਹੇ ਨੇ?
ਇਹਦੇ ਤੁਹਾਨੂੰ ਬਾਅਦ ਚ ਅਸੀਂ ਡਿਟੇਲ ਦੇ ਦਾਂਗੇ। ਨਾਕੇ ਜਿਹੜੀ ਸੀਗੀ ਮੈਂ ਪਹਿਲਾਂ ਦੱਸ ਚੁੱਕਿਆ, ਜਿਹੜਾ ਕਿ ਸਾਡਾ operation early in the morning start ਹੋ ਗਿਆ ਸੀ। ਅੱਜ ਅਸੀਂ ਇਹਨੂੰ ਥੋੜ੍ਹਾ ਜਿਹਾ ਚੇਂਜ ਕੀਤਾ, ਥੋੜ੍ਹਾ ਵਿਲੱਖਣ ਤਰੀਕੇ ਨਾਲ ਕੀਤਾ ਤੇ ਇਹਦੇ ਸਾਨੂੰ ਵੱਡੀ ਕਾਮਯਾਬੀ
ਸਰ, ਕਿੰਨੀ ਕਿੰਨੀਆਂ ਟੀਮਾਂ ਲੱਗੀਆਂ ਹੋਈਆਂ ਇਹਦੇ ਵਿੱਚ?
ਟੀਮਾਂ ਤਕਰੀਬਨ ਟੀਮਾਂ ਬਹੁਤ ਜ਼ਿਆਦਾ ਸੀ ਤੇ ਅਰਾਊਂਡ ਫਿਗਰ 175 ਦੇ ਨੇੜੇ ਪੁਲਿਸ ਪਰਸਨਲ ਸੀ ਉੱਥੇ।
ਤੇ ਸਰ, ਸੈਂਸਿਟਿਵ ਏਰੀਆ ਨੇ, ਉਸ ਦੇ ਵਿੱਚ ਕਿਸ ਤਰ੍ਹਾਂ ਦੀ ਮੁਸਤੈਦੀ ਕੀਤੀ ਜਾ ਰਹੀ ਹੈ?
ਅਸੀਂ ਉਹਨੂੰ ਹਰ ਤਰੀਕੇ ਨਾਲ ਸੈਂਸਿਟਿਵ ਏਰੀਆ ਨੂੰ ਚੈੱਕ ਕਰਦੇ ਹਾਂ, ਉਹ ਚਾਹੇ ਸੀਆਈਏ ਦੇ ਥਰੂ ਹੋਵੇ, ਲੋਕਲ ਥਾਣਿਆਂ ਦੇ ਥਰੂ ਹੋਵੇ, ਅਸੀਂ ਉਹਨੂੰ ਬੜਾ ਟਾਰਗੇਟਡ ਕਰਕੇ ਇਨਫੋਰਮੇਸ਼ਨ ਬੇਸਡ ਜਿਹੜੀ ਸਾਰੀ ਕਾਰਵਾਈ ਕੀਤੀ ਜਾਂਦੀ।
ਨਾਕੇ ਕਿੱਥੇ ਕਿੱਥੇ ਲਾਏ ਜਾ ਰਹੇ ਆ ਰੋਜ਼?
ਨਾਕੇ ਸਾਰੇ ਸਾਡੀ ਪੈਟਰੋਲਿੰਗ ਜਿਹੜੀ ਚੱਲਦੀ ਆ ਅਮੂਮਨ ਵੱਖ ਵੱਖ ਤਰ੍ਹਾਂ ਦੇ, ਸ਼ਾਮ ਨੂੰ ਜਿੱਥੇ ਵੀ ਸਾਰੇ ਥਾਣਿਆਂ ਦੇ ਨਾਕੇ ਵੀ ਲੱਗਦੇ ਨੇ ਤੇ ਸਪੈਸ਼ਲ ਜਿਹੜੇ ਜਿੱਥੇ ਕਿਤੇ ਜ਼ਰੂਰਤ ਹੁੰਦੀ ਆ, ਐਜ਼ ਪਰ ਇੰਸਟਰਕਸ਼ਨ ਜਿਹੜੀਆਂ ਹੈਗੀਆਂ ਨੇ ਉਹਦੇ ਮੁਤਾਬਕ ਲਾਉਣੇ।
ਛਾਪੇਮਾਰੀ ਕੀਤੀ ਜਾ ਰਹੀ ਹੈ, ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਇਹ ਸਪੈਸ਼ਲ ਚਲਾਇਆ ਜਾ ਰਿਹਾ ਕਿ ਰੋਜ਼ ਚੱਲਣਗੇ ਹੁਣ?
ਨਹੀਂ ਨਹੀਂ, ਬਿਲਕੁਲ ਚੱਲ ਰਹੇ ਨੇ, ਡੈਫੀਨੇਟਲੀ ਡੇਲੀ ਚੱਲ ਰਿਹਾ ਇਹ, ਕੋਈ ਇਹ ਨਹੀਂ ਹੈਗਾ ਇੱਕ ਦਿਨ ਬੰਦ ਹੋਇਆ। ਯੁੱਧ ਨਸ਼ਿਆਂ ਵਿਰੁੱਧ ਨੂੰ ਅਸੀਂ ਨਸ਼ਾ ਮੁਕਤ ਪੰਜਾਬ ਵੱਲ ਲਿਜਾ ਰਹੇ ਹਾਂ ਤੇ ਜੋ ਪੰਜਾਬ ਗੌਰਮੈਂਟ ਦੀ, ਸਾਡੇ ਸੀਐਮ ਸਾਹਿਬ ਦੀ ਮਨਸ਼ਾ, ਉਹਨੂੰ ਅਸੀਂ ਪੂਰਾ ਕਰਨ ਲਈ ਇਹ ਕਰ ਰਹੇ ਹਾਂ।
ਸਰ, ਜਿਹੜੇ ਸੈਂਸਿਟਿਵ ਏਰੀਆ ਨੇ ਜਿਸ 'ਚ ਕਿਹਾ ਜਾਂਦਾ ਕਿ ਨਸ਼ਾ ਵਿਕਦਾ ਵਾ, ਕਹਿੰਦੇ ਕਿ ਉੱਥੇ ਪੁਲਿਸ ਜਿਹੜੀ ਕਿ ਨਜ਼ਰ ਨਹੀਂ ਪਾ ਪਾ ਰਹੀ ਹੈਗੀ, ਕਿਉਂ ਨਹੀਂ ਨਜ਼ਰ ਪਾ ਪਾ ਰਹੀ, ਕੋਈ ਕਾਰਨ?
ਇਹ ਤੁਸੀਂ ਸਾਡੇ ਧਿਆਨ 'ਚ ਬਿਲਕੁਲ ਲਿਆਓ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਹੁਣ ਤਾਂ ਲੋਕ ਖੁਦ ਆ ਕੇ ਸਾਹਮਣੇ ਸਾਨੂੰ ਦੱਸ ਰਹੇ ਨੇ ਤੇ ਨਜ਼ਰ ਨਾ ਪਾਉਣ ਦਾ ਤਾਂ ਮਤਲਬ ਹੀ ਪੈਦਾ ਨਹੀਂ ਹੁੰਦਾ, ਕੋਈ ਨਹੀਂ ਬਖਸ਼ਿਆ ਜਾਂਦਾ।
ਸਰ, ਸਾਡੇ ਕੋਲ ਵੀ ਕੋਈ ਸਰ ਲੋਕ ਆਏ ਸੀਗੇ, ਉਹ ਕਹਿੰਦੇ ਕਿ ਅਸੀਂ ਨਸ਼ੇ ਦੀ ਇਤਲਾਹ ਜ਼ਰੂਰ ਦਿੱਤੀ ਪਰ ਸਾਨੂੰ ਮਹਿੰਗੀ ਪੈ ਗਈ ਨਸ਼ੇ ਦੀ ਇਤਲਾਹ ਦੇਣੀ।
ਦੇਖੋ, ਇਹੋ ਜਿਹੀ ਕੋਈ ਨੋਟਿਸ ਮੇਰੇ 'ਚ ਹੈ ਨਹੀਂ ਜ਼ਿਆਦਾਤਰ। ਅਗਰ ਕੋਈ ਇੱਦਾਂ ਦੀ ਹੋਈ ਆ ਤਾਂ ਉਹਦਾ ਜ਼ਰੂਰ ਅਸੀਂ ਸਖਤ ਨੋਟਿਸ ਦਿਆਂਗੇ ਤੇ ਇਹਨੂੰ ਅੱਗੋਂ ਵਾਸਤੇ ਹੋਰ ਜ਼ਿਆਦਾ ਸੀਕਰੇਟ ਅਗਲੇ ਦਾ ਨਾਮ ਰੱਖਿਆ ਜਾਏਗਾ ਜਿਹੜਾ ਦੱਸਣ ਵਾਲਾ। ਅਦਰਵਾਈਜ਼ ਕੋਈ ਇਹੋ ਜਿਹੀ ਹੈ ਨਹੀਂ। ਜਿੱਦਾਂ ਮੇਰੇ ਕੋਲ ਵੀ ਪਿਛਲੇ ਦਿਨੀ ਕਾਫੀ ਇਨਫੋਰਮੇਸ਼ਨ ਆਈ ਆ, ਉਹ ਤਕਰੀਬਨ ਉਹ 100% ਕਨਕਲੂਡ ਹੋਈਆਂ ਨੇ ਤੇ ਮੇਰੇ ਖਿਆਲ ਇੱਕ ਨੂੰ ਛੱਡ ਕੇ 15 ਦੇ ਵਿੱਚੋਂ, 12-15 ਦੇ ਵਿੱਚੋਂ ਕਾਫੀ ਕਨਕਲੂਡ।
ਸੀਐਮ ਮਾਨ ਵੱਲੋਂ ਵੀ WhatsApp number ਜਾਰੀ ਕੀਤਾ ਗਿਆ ਵਾ ਕਿ ਨਸ਼ੇ ਜਿਹੜੇ ਇਤਲਾਹ ਦੇਗਾ, ਉਸ ਦੀ ਜਾਣਕਾਰੀ ਗੁਪਤ ਰੱਖੇ। ਹੁਣ ਤੱਕ ਕਿੰਨੇ ਕੁ ਡਾਟਾ ਤੁਹਾਡੇ ਕੋਲ ਆ ਚੁੱਕਾ ਵਾ ਸੀਐਮ WhatsApp ਰਾਹੀਂ?
ਸਾਡੇ ਕੋਲ ਤਕਰੀਬਨ ਅਸੀਂ ਉਹਦੇ ਜਿਹੜੇ ਟਿਪਸ ਦੇ ਸੇਫ ਪੰਜਾਬ ਟਿਪਸ ਆ, ਉਹਦੇ ਤੇ ਅਸੀਂ ਕਾਫੀ ਕਾਰਵਾਈ ਕਰਦੇ ਹੋਏ ਤਕਰੀਬਨ ਅਸੀਂ 300 ਤੋਂ ਉੱਤੇ ਕੇਸ ਰਜਿਸਟਰ ਕਰ ਚੁੱਕੇ ਹਾਂ, ਜਿਹੜੇ ਟਿਪਸ ਤੇ, ਉਹਨਾਂ ਦੇ ਟਿਪਸ ਤੇ ਕਾਰਵਾਈ ਕਰਦੇ ਹਾਂ। ਕਾਸੋ ਆਪਰੇਸ਼ਨ ਕੀਤਾ ਗਿਆ, ਜਿਸ ਵਿੱਚ ਥੋੜੀ ਜਿਹੀ ਅੱਜ ਅਸੀਂ ਇਸ ਆਪਰੇਸ਼ਨ ਨੂੰ ਵਿਲੱਖਣ ਤਰੀਕੇ ਨਾਲ ਕਰਦੇ ਹੋਏ ਅੱਜ ਅਸੀਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਸ ਵਿੱਚ as per instruction of CP sir ਕਿ ਅਸੀਂ ਇਹਨੂੰ 10-15 ਦਿਨ ਪਹਿਲਾਂ ਅਸੀਂ ਇਸ ਦੀ ਤਿਆਰੀ ਕੀਤੀ, ਫਿਰ ਇਹਨੂੰ ਨਵੀਂ ਇੱਕ ਨੀਤੀ ਅਪਣਾਉਂਦੇ ਹੋਏ ਅਰਲੀ ਇਨ ਦਾ ਮਾਰਨਿੰਗ ਅਸੀਂ ਨਾਕੇ ਲਾਏ। ਨਾਕੇ ਲਾਉਣ ਤੋਂ ਬਾਅਦ ਜਿਉਂ ਚਾਨਣਾ ਹੋਇਆ, ਫਿਰ ਅਸੀਂ ਟਾਰਗੇਟ ਕੀਤੇ ਜਿਹੜੇ ਬੰਦੇ ਸੀ, ਉਹਨਾਂ 'ਤੇ ਸਿਵਲ ਕੱਪੜਿਆਂ 'ਚ ਬੰਦੇ ਲਾਏ। ਉਹਨਾਂ ਦੇਖਿਆ ਵੀ ਕਿਸ ਟਾਈਮ ਇਹ ਨਸ਼ਾ ਲੈਂਦੇ ਨੇ ਜਾਂ ਕਿਸ ਟਾਈਮ ਵੇਚਣ ਆਉਂਦੇ ਨੇ। ਤੇ ਇਹ ਅਸੀਂ ਜ਼ੋਨ 2 ਦੇ ਏਰੀਏ ਸਾਊਥ ਸਬ ਡਿਵੀਜ਼ਨ ਦੇ ਏਰੀਏ 'ਚ ਕਾਰਵਾਈ ਕੀਤੀ ਹੈ। ਤੇ ਇਸ ਮੁਹਿੰਮ ਦੇ ਦੌਰਾਨ ਜਿਹੜੀ ਸਾਨੂੰ ਵੱਡੀ ਕਾਮਯਾਬੀ ਮਿਲੀ ਹੈ, ਇਸ ਦੌਰਾਨ ਅਸੀਂ ਤਕਰੀਬਨ 10-12 ਬੰਦੇ ਫੜੇ ਸੀ ਤੇ ਜਿਨ੍ਹਾਂ ਦੇ ਵਿੱਚੋਂ ਅੱਠਾਂ ਦੇ ਕੋਲੋਂ ਸਾਨੂੰ, ਸੱਤ ਬੰਦਿਆਂ ਕੋਲੋਂ ਰਿਕਵਰੀ ਹੋਈ ਹੈ ਤੇ ਉਹਨਾਂ ਦੇ ਵਿਰੁੱਧ ਅਸੀਂ ਕੇਸ ਰਜਿਸਟਰ ਕਰ ਰਹੇ ਹਾਂ। ਤੇ ਜਿਹੜੀ ਰਿਕਵਰੀ ਦੀ ਜਿਹੜੀ ਹੈਗੀ ਆ, ਤੁਹਾਨੂੰ ਡਿਟੇਲ ਮੁਕੱਦਮਿਆਂ ਦੀ ਉਹ ਬਾਅਦ ਚ ਦਿੱਤੀ ਜਾਊਗੀ। ਸੋ ਇਹਦੇ ਵਿੱਚ ਦੂਜੀ ਵੱਡੀ ਗੱਲ ਇਹ ਹੋਈ ਕਿ ਲੋਕ ਖੁਦ ਬਾ ਖੁਦ ਸਾਹਮਣੇ ਆ ਰਹੇ ਨੇ, ਆ ਕੇ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ। ਤੇ ਮੈਂ ਉੱਥੋਂ ਦੇ ADCP ਸਾਹਿਬ ਕਰਨਵੀਰ ਜੀ ਐਂਡ ACP ਸਾਹਿਬਾਨ ਦੋਨੋਂ, ਤੇ ਉਹਨਾਂ ਨੇ ਜਿਸ ਤਰੀਕੇ ਨਾਲ ਅੱਜ ਕਾਰਵਾਈ ਕੀਤੀ ਹੈ, ਉਹ ਬਹੁਤ ਵਧੀਆ, ਬਖੂਬੀ ਸੀਕਰੇਟ ਰੱਖ ਕੇ ਤੇ ਅਸੀਂ ਮਿਸ਼ਨ ਨੂੰ ਪੂਰਾ ਕੀਤਾ। ਵੈਸੇ ਵੀ ਲੋਕ ਸਾਡੇ ਤੱਕ ਵੀ ਅਪਰੋਚ ਕਰਦੇ ਨੇ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਬਾਕੀ ਵੀ ਇਹ ਅਪੀਲ ਕਰਦਾ ਲੋਕਾਂ ਨੂੰ ਕਿ ਜੇ ਕੋਈ ਤੁਹਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਇਸ ਨਸ਼ੇ ਦੀ, ਕੋਈ ਵੇਚਦਾ ਹੈ, ਈਵਨ ਕੋਈ ਬੱਚਾ ਖਾਂਦਾ ਵੀ ਹੈ, ਤੇ ਉਹ ਵੀ ਸਾਨੂੰ ਦੇਣ ਤਾਂ ਕਿ ਉਹਦੇ 'ਤੇ ਕਾਰਵਾਈ ਕਰੀਏ। ਇਹ ਵੀ ਇਨਸ਼ੋਰ ਕਰਦੇ ਹਾਂ ਕਿ ਉਹ ਜਿਹੜਾ ਇਨਫੋਰਮੇਸ਼ਨ ਦੇਣ ਵਾਲਾ ਆਦਮੀ ਹੈ, ਉਹਦੀ ਨਾਂ ਵੀ ਗੁਪਤ ਰੱਖਿਆ ਜਾਊਗਾ ਤੇ ਉਹਨੂੰ ਪੂਰੀ ਸੀਕਰੇਟ ਰੱਖਦੇ ਹੋਏ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਨਸ਼ਾ ਮੁਕਤ ਪੰਜਾਬ ਬਣਾਉਣਾ।
ਸਰ ਜੀ, ਕਿਹੜੇ ਕਿਹੜੇ ਇਲਾਕੇ 'ਚ ਹੋਇਆ ਜੀ?
ਇਹ ਜੀ ACP south, ACP industry area B ਦੇ ਵੱਖ ਵੱਖ ਥਾਣਿਆਂ ਦੇ ਵਿੱਚ।
ਪਾਰਟਿਕੂਲਰ ਏਰੀਆ?
ਪਾਰਟੀਕੂਲਰ ਏਰੀਆ ਜਿਹੜਾ ਹੈਗਾ ਸਾਡੇ ਸੀਆਰਪੀ ਕਲੋਨੀ ਹੈਗੀ ਆ, ਅਸੀਂ ਉਹਨੂੰ ਮੇਨ ਟਾਰਗੇਟ ਕੀਤਾ ਸੀ। ਬਾਕੀ ਇਹਦਾ ਏਰੀਆ ਕਾਫੀ ਬਰੋਡ ਕੀਤਾ ਹੋਇਆ ਸੀ, ਜਿਹਦੇ ਵਿੱਚ ਅਸੀਂ ਨਾਕੇ ਵੀ ਲਾਏ ਸੀ। ਤਕਰੀਬਨ ਅੱਜ ਸਾਡਾ ਜਿਹੜੇ ਵਿੱਚ ਨਾਕੇ ਲਾ ਕੇ ਤਕਰੀਬਨ 175 ਦੇ ਕਰੀਬ ਪੁਲਿਸ ਪਰਸਨ।
ਅੱਛਾ ਸਰ, ਕਿਹੜੀ ਚੀਜ਼ ਦੀ ਜ਼ਿਆਦਾ ਰਿਕਵਰੀ ਹੋਈ ਹੈ? ਕਿਉਂਕਿ ਅਰਾਊਂਡ ਫਿਗਰ ਤੁਸੀਂ ਕਿਹਾ ਕਿ ਇਹਦੀ ਬਾਅਦ ਚ ਸ਼ੋਅ ਕੀਤੀ ਜਾਊ।
ਇਹ ਮਿਕਸ ਹੈ ਜੀ, ਇਹਦੇ ਵਿੱਚ ਗੋਲੀਆਂ ਵੀ ਨੇ, ਚਿੱਟਾ ਵੀ ਹੈ ਤੇ ਇਹ ਚੀਜ਼ਾਂ, ਹਾਂਜੀ।
ਕੋਈ ਕਮਰਸ਼ੀਅਲ ਕੁਆਂਟੀਟੀ ਵੀ ਬਰਾਮਦ ਕੀਤੀ ਗਈ ਹੈ ਜਾਂ?
ਨਹੀਂ, ਕਿ ਤੁਹਾਨੂੰ ਬਾਅਦ ਚ ਡਿਟੇਲ ਦੇਣੇ ਜੋ ਹੈਗੀ ਆ। ਕਹਿੰਦੇ ਨੇ ਜਦੋਂ ਇਸ ਤਰ੍ਹਾਂ ਤਰ੍ਹਾਂ ਦੀ ਹੁੰਦੀ ਆ, ਉਹਨੂੰ ਹੌਲੀ ਹੌਲੀ ਰਿਕਵਰੀ ਕਰਨ ਲਈ ਗਾਹਾਂ ਤੋਂ ਗਾਹਾਂ ਚੱਲ ਕੇ, ਚਾਹੇ ਉਹਨੂੰ 2 ਗ੍ਰਾਮ 3 ਗ੍ਰਾਮ ਹੋਵੇ, ਉਹਨੂੰ ਬੈਕਵਰਡ ਲਿੰਕ 'ਤੇ ਅਸੀਂ ਜਾਵਾਂਗੇ, ਹੋਰ ਵੀ ਅਸੀਂ ਕਰਾਂਗੇ।
ਸਰ, ਜਿੰਨੇ ਕੁ ਆਇਡੈਂਟੀਫਾਈ ਕੀਤੇ ਸੀ ਉਹ ਬੰਦੇ ਫੜੇ ਗਏ ਆ ਜਾਂ?
ਦੇਖੋ, 100% ਤਾਂ ਕੋਈ ਵੀ ਨਹੀਂ ਹੁੰਦੀ, ਲੇਕਿਨ ਅਸੀਂ ਆਪਣੀ ਜਿਹੜੀ ਇਸ ਆਇਡੈਂਟੀਫਾਈ ਕੀਤੇ ਸੀ ਜਾਂ ਅਸੀਂ ਜੋ ਆਪਰੇਸ਼ਨ ਕੀਤਾ ਸੀ, ਉਹਦੇ ਵਿੱਚ ਸਾਡਾ 90% ਤੋਂ ਅਬੱਵ ਅਸੀਂ ਜਿਹੜੀ ਕਾਮਯਾਬੀ ਹਾਸਲ ਕੀਤੀ।
ਸਰ, ਸਵੇਰੇ ਕਿੰਨੇ ਕੁ ਵਜੇ ਹੋਇਆ ਸੀ?
ਸਵੇਰੇ ਅਰਲੀ ਇਨ ਦਾ ਮਾਰਨਿੰਗ ਤਕਰੀਬਨ ਸਾਡੀ ਜਿਹੜੇ ਆਪਰੇਸ਼ਨ ਸੀ ਇਹ ਔਨ ਗਰਾਊਂਡ 4:30 ਵਜੇ ਤੋਂ ਸਟਾਰਟ ਹੋ ਗਿਆ ਸੀ ਤੇ ਜਿਹਨੂੰ ਅਸੀਂ ਤਕਰੀਬਨ 8:30 ਵਜੇ ਤੱਕ ਕੰਕਲੂਡ ਕੀਤਾ।
ਇਹ ਆਪਰੇਸ਼ਨ ਰੈਂਡਮਲੀ ਵੀ ਚੱਲਦਾ ਹੈ ਕਿੱਦਾਂ ਅਚਾਨਕ ਕਿੱਦਾਂ?
ਬਿਲਕੁਲ ਰੈਂਡਮਲੀ ਵੀ ਚੱਲਦਾ ਰਹਿੰਦਾ ਤੇ ਅਚਾਨਕ ਜਿਹੜੇ ਹੈਗੇ ਆ, ਅਚਾਨਕ ਵਾਲਾ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈ, ਜਿਹੜੀ ਇਹਦਾ ਸਰਪ੍ਰਾਈਜ਼ ਹੀ ਹੁੰਦੀ ਹੈ ਜੀ ਤੇ ਉਹਦੇ ਤੇ ਪਹਿਲਾਂ ਬੜਾ ਵਰਕ ਕੀਤਾ ਵੀ ਕਿਸ ਟਾਈਮ ਵੇਚਣ ਆਉਂਦੇ ਨੇ, ਕਿੱਥੇ ਕੌਣ ਲੈਂਦਾ ਹੈ ਤੇ ਕਿੱਥੇ ਇਕੱਠੇ ਹੁੰਦੇ ਨੇ, ਕਿੱਥੋਂ ਚੱਲਦੇ ਨੇ। ਇਹ ਕਈ ਇਹਦੇ ਸੀਗੀਆਂ, ਕੁਛ ਜ਼ਿਆਦਾ ਅਸੀਂ ਐਕਸਪੋਜ਼ ਨਹੀਂ ਕਰਦੇ।
ਇੱਕ EWS area ਬਹੁਤ ਮਸ਼ਹੂਰ ਹੈ।
ਜੀ।
ਉੱਥੇ ਕਹਿੰਦੇ ਕਿ ਕੋਈ ਵੀ ਹੁੰਦਾ ਨਹੀਂ ਉੱਥੇ ਕਾਰਵਾਈ ਸ਼ਰੇਆਮ ਉੱਥੇ।
ਬਿਲਕੁਲ, ਤੁਸੀਂ ਸਾਡੇ ਧਿਆਨ 'ਚ ਲਿਆਂਦੇ ਆ। ਵੈਸੇ ਵੀ ਤੁਸੀਂ ਮੈਨੂੰ, ਮੈਂ ਤੁਹਾਡੇ ਨਾਲ ਇਕੱਲਿਆਂ ਨਾਲ ਗੱਲ ਕਰ ਲੂੰ, ਬਾਅਦ 'ਚ ਮੈਨੂੰ ਦੱਸ ਦਿਓ ਤੇ ਬਿਲਕੁਲ ਕਰਾਂਗੇ।
ਇੱਕ ਹਰਪਾਲ ਜੀ, ਅਕਸਰ ਜਿਹੜੀ ਹਾਇਰ ਅਥਾਰਟੀਜ਼ ਨੇ, ਜਿਵੇਂ ਤੁਸੀਂ ਹੁਣ ਵੀ ਕਿਹਾ ਵਾ ਵੀ ਇਹ ਸ਼ਿਓਰਟੀ ਹੈ, ਕੋਈ ਸੂਚਨਾ ਪੁਲਿਸ ਨੂੰ ਦੇਗਾ, ਨਾਮ ਬਾਹਰ ਨਹੀਂ ਆਏਗਾ, ਬਟ ਲੋਕਾਂ 'ਚ ਰੋਸ਼ ਵੀ ਇਸ ਗੱਲ ਦਾ ਵਾ ਵੀ ਅਕਸਰ ਇਹੀ ਹੁੰਦਾ ਵਾ, ਹਾਇਰ ਅਥਾਰਟੀਜ਼ ਤਾਂ ਕਹਿ ਦਿੰਦੇ ਆ, ਪਰ ਜਦੋਂ ਕੋਈ ਪੁਲਿਸ ਨੂੰ ਸੂਚਨਾ ਦਿੰਦਾ ਹੈ, ਥਾਣਾ ਲੈਵਲ ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਤੇ ਲੋਕਾਂ ਦੇ ਅਟੈਕ ਵੀ ਹੁੰਦੇ ਆ। ਕਈ ਮਾਮਲੇ ਅਜੇ ਪਿੱਛੇ 2-3 ਮਹੀਨੇ 'ਚ 4-5 ਮਾਮਲੇ ਇੱਦਾਂ ਦੇ ਸਾਹਮਣੇ ਆਏ ਆ।
ਮੇਰੇ ਕੋਲ ਤਕਰੀਬਨ 8-10 ਇਨਫੋਰਮੇਸ਼ਨ ਜਿਹੜੀਆਂ ਮੇਰੇ ਕੋਲ ਸਿੱਧੀਆਂ ਆ ਪਿਛਲੇ 10-15 ਦਿਨ ਚ ਆਈਆਂ ਨੇ, ਉਹਦੇ ਤੇ ਕਾਰਵਾਈ ਕੀਤੀ ਔਰ ਕਨਕਲੂਡ ਵੀ ਹੋਈਆਂ ਨੇ।
ਨਹੀਂ, ਮੈਂ ਐਗਰੀ ਹਾਂ, ਮੈਂ ਤੁਹਾਡੀ ਇਹ ਚੀਜ਼ ਕਹਿ ਰਿਹਾ ਹਾਇਰ ਅਥਾਰਟੀਜ਼ ਦੇ ਵੱਲੋਂ।
ਠੀਕ ਹੈ, ਬਟ ਜੇ ਅਦਰਵਾਈਜ਼ ਕੀ ਹੈ, ਜੇ ਉਹ ਤੁਸੀਂ ਕਹਿੰਦੇ ਜੇ ਕੁਝ ਇਦਾਂ ਦਾ ਸਾਡੇ ਨੋਟਿਸ 'ਚ ਆਊਗਾ, ਅਸੀਂ ਬਿਲਕੁਲ ਉਹਦੇ 'ਤੇ ਕਾਰਵਾਈ ਕਰਾਂਗੇ, ਜੋ ਬਣਦੀ ਕਾਰਵਾਈ ਹੈ ਬਿਲਕੁਲ।
ਮੇਰੇ ਨਾਲ ACP Harjinder Singh ji ਵੀ ਨੇ। ਹਰਜਿੰਦਰ ਜੀ, ਕਿਸ ਤਰ੍ਹਾਂ ਦੇ ਨਾਕੇ ਲਾਏ ਜਾ ਰਹੇ ਆ ਬਾਹਰਲੇ ਇਲਾਕੇ ਦੇ ਵਿੱਚੋਂ, ਡੇਹਲੋਂ ਇਲਾਕੇ ਦੇ ਵਿੱਚ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ, ਸਪੈਸ਼ਲ ਚੈਕਿੰਗ ਕਿਸ ਤਰੀਕੇ ਦੇ, ਰੈਂਡਮ ਚੈਕਿੰਗ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ, ਕਿੰਨੇ ਕੁ ਹੁਣ ਤੱਕ ਨਸ਼ੇ ਤਸਕਰਾਂ ਦੇ ਤੁਸੀਂ ਕਾਬੂ ਕਰ ਲਏ?
ਅਸੀਂ ਜਿਹੜੇ ਹੈਗੇ ਆ, ਜਿਵੇਂ ਨਸ਼ਿਆਂ ਵਿਰੁੱਧ ਜਿੰਨੇ ਵੀ ਸਾਡੇ ਨਾਕੇ ਚੱਲ ਰਹੇ ਨੇ, ਸਾਡੇ ਜਿੰਨੇ ਆਊਟਰ ਏਰੀਏ ਨੇ, ਡੇਹਲੋਂ ਦਾ ਏਰੀਆ ਹੈਗਾ, ਸਾਹਨੇਵਾਲ ਦਾ, ਕੰਗਣਵਾਲ ਦਾ ਅਤੇ ਗਿਆਸਪੁਰੇ ਦਾ, ਜਿੱਥੇ ਵੀ ਹੈਗਾ, ਅਸੀਂ ਤਕਰੀਬਨ ਅਰਲੀ ਇਨ ਦਾ ਮਾਰਨਿੰਗ ਹਰ ਰੋਜ਼ ਅਸੀਂ ਰੇਡਾਂ ਕਰਦੇ ਹਾਂ। ਜਿਹੜੀਆਂ ਸਾਡੇ ਕੋਲ ਟਿਪਸ ਆ ਜਾਂਦੀਆਂ ਸੇਫ ਪੰਜਾਬ ਵੱਲੋਂ ਵੀ ਨਸ਼ਾ ਵੇਚਣ ਸੰਬੰਧੀ, ਉਸ ਸੰਬੰਧੀ ਅਸੀਂ ਘੱਟੋ ਘੱਟ ਆਪਣੀ ਸਬ ਡਿਵੀਜ਼ਨ 'ਚ 100 ਤੋਂ ਉੱਪਰ ਕੇਸ ਰਜਿਸਟਰ ਕਰ ਚੁੱਕੇ ਹਾਂ।
ਜੀ ਜੀ ਹੂੰ ਹੂੰ
ਰੈਂਡਮਲੀ ਅਸੀਂ ਜਿਹੜੀ ਟਿਪ ਸਾਨੂੰ ਆਉਂਦੀ ਹੈ, ਫਿਰ ਉਹਦੇ 'ਤੇ ਅਸੀਂ ਇਨਫੋਰਮੇਸ਼ਨ ਕਲੈਕਟ ਕਰਕੇ, ਰੇਡ ਕਰਕੇ ਉਹਨੂੰ ਰੰਗੇ ਹੱਥ ਫੜ ਲਈਦਾ, ਫਿਰ ਕੇਸ ਰਜਿਸਟਰ ਕਰਦੇ ਹਾਂ।
ਹੂੰ ਹੂੰ ਅੱਛਾ, ਕਿਹਾ ਜਾਂਦਾ ਕਿ ਬੱਸਾਂ ਦੇ ਵਿੱਚੋਂ ਵੀ ਕਾਫੀ ਮਿਲਦਾ ਵਾ, ਜੇ ਪਿੱਛੇ ਖਬਰ ਵੀ ਆਈ ਸੀਗੀ ਇੱਕ ਕਿ ਨਿਊਜ਼ਪੇਪਰ ਜਿਹੜੇ ਡਿਸਟਰੀਬਿਊਟਰ ਹੁੰਦੇ ਨੇ, ਉਹਨਾਂ ਦੇ ਵਿੱਚੋਂ ਵੀ ਕੁਝ ਨਸ਼ਾ ਵਗੈਰਾ, ਕੁਝ ਇਹੋ ਜਿਹੀ ਖਬਰ ਆਈ ਸਾਹਮਣੇ?
ਨਹੀਂ, ਮੇਰੇ ਧਿਆਨ 'ਚ ਨਹੀਂ ਆਈ ਇਹ ਜਿਹੀ ਖਬਰ।
ਹੂੰ
ਮੈਂ ਕਿਉਂਕਿ ਸਾਡਾ ਏਰੀਆ ਡੇਹਲੋਂ ਮੇਰੇ ਕੋਲ ਪੈਂਦਾ ਏਰੀਆ ਅਤੇ ਆਹ ਦੁੱਗਰੀ ਪੈਂਦਾ, ਸਦਰ ਪੈਂਦਾ ਮੇਰੇ ਏਰੀਏ 'ਚ।
ਹੂੰ ਜੀ ਜੀ ਪੂਰਾ ਸੇਫ ਹੈ ਸਿਸਟਮ?
ਹਾਂ, ਸੇਫ ਹੈ। ਜਿਹੜੇ ਵੀ ਕੋਈ ਹੁੰਦੀ ਅਸੀਂ ਇਮੀਡੀਏਟਲੀ ਟਰਾਈ ਕਰੀਦਾ ਵੀ ਇਹਨੂੰ ਟਰੇਸ ਕਰਕੇ ਕਾਰਵਾਈ ਕੀਤੀ ਜਾਵੇ।
ਠੀਕ ਹੈ। ਹੂੰ ਠੀਕ ਹੈ। ਜੇ ਪ੍ਰੈਸ ਕਾਨਫਰੰਸ ਕਰਕੇ ਕਾਸੋ ਆਪਰੇਸ਼ਨ ਦੇ ਬਾਰੇ ਦੱਸਿਆ ਗਿਆ, ਨਾਕੇ ਲਾਏ ਗਏ ਤੇ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਅੱਜ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਾ ਮੁਕਤ ਪੰਜਾਬ ਜਿਹੜੇ ਕਿਹਾ ਹੋ ਕੇ ਜ਼ਰੂਰ ਰਹੇਗਾ, ਇਹ ਉਹਨਾਂ ਦਾ ਕਹਿਣਾ ਵਾ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।